ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਅੱਜ ਨਵੇਂ ਸਾਲ ਵਾਲੇ ਦਿਨ ਆਪਣੇ ਘਰ ਪ੍ਰਭਾਤ ਫੇਰੀ ਆ ਰਹੀ ਆ। ਇਹ ਵੀਡੀਓ 2-3 ਦਿਨ ਤੱਕ ਆਏਗੀ। ਇਹ ਮਹਾਨ ਹਸਤੀਆਂ, 11 ਵੱਜ ਗਏ ਤੇ ਹੁਣ ਗਾਂ ਚੋਣ ਡਏ ਹੈਂ। ਇਹਨਾਂ ਬਾਬਾ ਜੀ ਹੋਰਾਂ ਦੀ ਬਹੁਤ ਵੱਡੀ ਸੇਵਾ, ਹਰ ਰੋਜ਼ ਦਰਬਾਰ ਸਾਹਿਬ ਸੇਵਾ ਕਰਦੇ ਹਨ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ ਸਾਰਿਆਂ ਦਾ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਪ੍ਰਭਾਤ ਫੇਰੀ ਤੇ ਤਿਆਰੀਆਂ ਚੱਲਣ ਡਈਆਂ। ਆਵੇ ਪਤੀਲੇ 'ਚ ਚਾਹ ਆਪਾਂ ਬਣਾਤੀ ਆ ਤੇ 4 ਵੱਜ ਚੁੱਕੇ ਆ ਤੇ ਪ੍ਰਭਾਤ ਫੇਰੀ ਬਸ ਰਵਾਨਾ ਹੋਣ ਵਾਲੀ ਆ ਗੁਰਦੁਆਰਾ ਸਾਹਿਬ ਤੋਂ। ਅੱਜ ਪੰਜ ਪੜਾਅ ਆ, ਨਾਲੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਤੇ ਇੱਧਰ ਰਸਦਾਂ, ਖਾਣ ਪੀਣ ਨੂੰ ਸਮਾਨ ਆ। ਆਹ ਵੇਖੋ, ਆਪਣੇ ਗੈਸਟ ਆ ਗਏ ਆ ਵੀ ਜਿਨ੍ਹਾਂ ਨੇ ਨਾਲ ਚਾਹ ਪਾਣੀ ਬਣਵਾਉਣਾ ਵਾ, ਵਰਤਾਉਣਾ ਵਾ। ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਹੋਣ। ਆਵੇ ਯਾਰ ਨਾਲ ਹੀ ਆਵੇ ਰਹਿੰਦਾ ਹੈ, ਆਵੇ ਆਹ ਜਵਾਨ ਨਾਲ ਹੀ ਰਹਿੰਦਾ, ਮਤਲਬ ਕਿ ਜਦੋਂ ਕੋਈ ਆਉਂਦਾ ਨਾ ਘਰੋਂ ਤੇ ਇਹ ਮਤਲਬ ਕਿ ਇਹਨੇ ਵੀ ਆਉਣਾ। ਹੋਰ ਤੁਸੀਂ ਸੁਣਾਓ? ਮਤਲਬ ਕਿ ਆਹ ਲਾਈਟ ਨੂੰ ਹੁਣ ਮੂੰਹ ਕੀਤਾ ਤੇ ਹੁਣ ਹੋਇਆ ਜਾਣੀ ਕਿ ਚਾਨਣ, ਲਾਈਟ ਭਰਿਆ ਨਾ। ਆਹ ਵੇਖੋ ਜੀ, ਪੂਰੀ ਤਿਆਰੀ ਆਪਣੀ ਹੋ ਚੁੱਕੀ ਆ ਤੇ ਹੁਣ ਬਸ ਪ੍ਰਭਾਤ ਫੇਰੀ ਦੀ ਉਡੀਕ ਆ। ਇੱਧਰ ਆਪਾਂ ਵਿਛਾਈ ਕਰਤੀ ਆ ਅੰਦਰ। ਤੇ ਇੱਧਰ ਮਹਾਰਾਜ ਜੀ ਦਾ ਸਰੂਪ ਰੱਖਤਾ। ਵਾਹਿਗੁਰੂ ਜੀ। ਫਿਰ ਆਹ ਦਰਵਾਜ਼ਾ ਖੋਲ੍ਹ ਦਾਂਗੇ, ਇੱਧਰ ਦੀ ਐਂਟਰ ਹੋ ਜਾਂਦੀ ਪ੍ਰਭਾਤ ਫੇਰੀ ਕੁਝ ਜਿੱਧਰ ਦੀ ਆਪਾਂ ਆਏ ਆਂ। ਆਹ ਸਾਰੀ ਵਿਛਾਈ ਕਰਤੀ। ਵਾਰਸ ਨੇ ਤੇ ਆਉਣੀ ਸ਼ੁਰੂ ਹੋ ਗਈ ਆ। ਹਾਂਜੀ, ਇਹ ਸਾਡੇ ਨਗਰ ਦੇ ਗੁਰਮੇਜ ਸਿੰਘ ਜੀ, ਮਤਲਬ ਕਿ ਇਹ ਗੁਰਮੇਜ ਸਿੰਘ ਜੀ, ਇਹ ਸੰਗਤ ਦੇ ਰੂਪ 'ਚ ਆਏ ਆ ਤੇ ਪ੍ਰਭਾਤ ਫੇਰੀ ਬਸ ਗੁਰਦੁਆਰਾ ਸਾਹਿਬ ਤੋਂ ਰਵਾਨਗੀ ਹੋ ਗਈ ਆ, ਹੁਣ ਪਹੁੰਚਣ ਹੀ ਵਾਲੀ ਥੋੜ੍ਹੀ ਦੇਰ ਤੱਕ। ਹਾਂਜੀ।
ਵਾਹਿਗੁਰੂ ਜਿਨ੍ਹਾਂ ਨੇ ਜਪਿਆ, ਜੂਨ ਸੁਧਾਰੀ ਗਈ। ਵਾਹਿਗੁਰੂ ਵਾਹਿਗੁਰੂ ਜਿਨ੍ਹਾਂ ਨੇ ਜਪਿਆ, ਜੂਨ ਸੁਧਾਰੀ ਗਈ। ਵਾਹਿਗੁਰੂ ਵਾਹਿਗੁਰੂ ਜਿਨ੍ਹਾਂ ਨੇ
ਮੰਮੀ ਸਾਡੇ ਤੇਲ ਚੋਣ ਲਈ ਖਲੋ ਗਏ। ਇੱਥੇ ਹਨੇਰਾ ਬਹੁਤ ਆ, ਬਾਹਰ ਨਾ ਲਾਈਟ ਥੋੜ੍ਹੀ ਖਰਾਬ ਹੋਈ ਸੀ। ਤੇ ਸਾਡੇ ਤੇਲ ਚੋਣ ਲਈ ਖਲੋ ਗਏ ਆ, ਮਤਲਬ ਕਿ ਪ੍ਰਭਾਤ ਫੇਰੀ ਨੇ ਆਉਣਾ ਤੇ ਫਿਰ ਤੇਲ ਚੋ ਕੇ ਲੰਘਾਈ ਦੀ ਆ, ਇਹ welcome ਕਰੀਦਾ ਹੈ ਨਾ ਗੁਰੂ ਮਹਾਰਾਜ ਜੀ ਦਾ, ਕਿਉਂਕਿ ਸੰਗਤ ਗੁਰੂ ਦੇ ਰੂਪ 'ਚ ਹੁੰਦੀ ਆ। ਜਿਹੜੀ ਸ਼ਬਦ ਲਾਉਂਦੀ ਆਉਂਦੀ ਆ, ਚਰਨ ਸੰਗਤ ਦੇ ਨਾਲੇ ਪੈ ਜਾਂਦੇ ਆ ਘਰ। ਆ ਗਈ ਪ੍ਰਭਾਤ ਫੇਰੀ ਸਾਹਿਬ। ਮਹਾਰਾਜ ਮਿਹਰ ਹੀ ਕਰੇ। ਸਾਰਿਆਂ ਜਲ ਪਾਣੀ ਛਕ ਲਿਆ ਤੇ ਹੁਣ ਸੰਗਤ ਰਵਾਨਗੀ ਭਰਨ ਲੱਗੀ ਆ ਅਗਲੇ ਪੜਾਵਾਂ ਦੇ ਵਿੱਚ। ਅੱਜ ਪੰਜ ਪੜਾਅ ਆ। ਤੇ ਆ ਸਾਡੇ ਨਗਰ ਦੇ ਬਾਬਾ ਜੀ। ਹਾਂਜੀ, ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ। ਸਤਿਨਾਮ। ਸਤਿਨਾਮ। ਹਾਂਜੀ ਪਿਆਰਿਓ, ਪ੍ਰਭਾਤ ਫੇਰੀ ਹੁਣ ਜਾ ਚੁੱਕੀ ਆ ਤੇ ਹੁਣ ਆਪਣੀ ਬੈਠੀ ਆ ਤੇ ਉਹਨਾਂ ਨੇ ਸਾਰੀ ਸੰਗਤ ਆਪਣੀ ਘਰ ਦੀ ਬੈਠੀ ਆ। ਪ੍ਰਭਾਤ ਫੇਰੀ ਜਾ ਚੁੱਕੀ ਆ ਤੇ ਹੁਣ ਇਹ ਬੀਬੀਆਂ ਸ਼ਬਦ ਗਾਇਨ ਕਰਨਗੀਆਂ, ਸ਼ਬਦ ਲਾਉਣਗੀਆਂ, ਹੈ ਨਾ। ਹਾਂਜੀ ਪਿਆਰਿਓ, ਕੀ ਹਾਲ ਚਾਲ ਆ ਤੁਹਾਡਾ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਹੁਣ ਸ਼ਹਿਰ ਨੂੰ ਤਿਆਰ ਹੋਏ ਹਾਂ ਤੇ ਜਾ ਰਹੇ ਹਾਂ ਬਸ। ਤੇ ਅੱਜ ਸਵੇਰੇ ਫਿਰ ਪ੍ਰਭਾਤ ਫੇਰੀ ਬਿਠਾਈ, ਬਹੁਤ ਆਨੰਦ ਆਇਆ। ਜਦੋਂ ਸੰਗਤ ਆਉਂਦੀ ਆ ਤੇ ਆਨੰਦ ਹੀ ਵੱਖਰਾ ਹੁੰਦਾ, ਜਿੱਦਾਂ ਨਾ ਵੀ ਜੋ ਸ਼ਬਦ ਲੱਗਦੇ ਆ।
ਤੇ ਕੋਈ ਨਹੀਂ, ਹੁਣ ਫਿਰ ਤੁਹਾਨੂੰ ਜਾ ਕੇ ਦਰਸ਼ਨ ਕਰਵਾਉਂਦੇ ਆ, ਸ਼੍ਰੀ ਦਰਬਾਰ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ ਤੇ ਹੋਰ ਵੀ ਇੱਦਾਂ ਰਸਤੇ 'ਚ ਰੁਕਣਾ ਸੀ ਤੇ ਬਾਕੀ ਚਲੋ ਵੇਖਦੇ ਆ ਹਨਾ। ਤੁਰਨ ਲੱਗਾ, ਮੈਂ ਕਿਹਾ ਚਲੋ ਤੁਹਾਨੂੰ ਕੋਈ ਅਪਡੇਟ ਦਿੰਦੇ ਆ। ਅੱਜ ਠੰਡ ਥੋੜ੍ਹੀ ਜ਼ਿਆਦਾ ਆ, ਹੁਣ ਠੰਡ ਹੋਇਆ ਹੀ ਕਰਨੀ ਆ। ਇੱਧਰ ਬੜਾ ਆਵੇ ਕੰਟੀਨਿਊ ਇੱਦਾਂ ਦਾ ਹੋ ਗਿਆ, ਮਤਲਬ ਕਿ ਪਹਿਲਾਂ ਤੇ ਵਿੱਚ ਵਾਰ ਧੁੱਪ ਨਿਕਲ ਆਉਂਦੀ, ਹੁਣ ਐਂ ਲੱਗਦਾ ਵੀ ਧੁੱਪ ਨਿਕਲਣੀ ਨਹੀਂ। ਚਲੋ ਮੀਂਹ ਦਾ ਤੇ ਨਹੀਂ ਕੋਈ ਜਾਪਦਾ ਐਡਾ ਕੋਈ ਮੀਂਹ ਪਊਗਾ, ਪਰ ਧੁੱਪ ਨਹੀਂ ਨਿਕਲਣੀ। ਹੋਰ ਗੱਲਾਂ ਬਾਤਾਂ ਸੁਣਾਓ। ਆਹ ਇਹਨਾਂ ਦਾ ਟਾਈਮ ਵੇਖੋ, 11 ਵੱਜ ਗਏ ਡੰਗਰ ਚੋਣ ਦਾ। ਆਹ ਵੇਖੋ, ਇਹ ਮਹਾਨ ਹਸਤੀਆਂ, 11 ਵੱਜ ਗਏ ਤੇ ਹੁਣ ਗਾਂ ਚੋਣ ਦੇ ਹੈਂ, ਹੱਸਦੇ ਹੀ ਹੁਣ। ਹਾਂਜੀ, ਖਾਲਸਾ ਕਾਲਜ ਵੇਖੋ ਜੀ, ਖਾਲਸਾ ਕਾਲਜ ਦੇ ਦਰਸ਼ਨ ਕਰੋ ਸੰਗਤ ਜੀ। ਖਾਲਸਾ ਕਾਲਜ ਬੜੇ ਪੁਰਾਣੇ ਸਮੇਂ ਦਾ ਤੇ ਬਹੁਤ ਵਧੀਆ ਕਾਲਜ ਆ। ਸਿੱਧਾ ਸਿੱਧਾ ਹੀ ਜਾਂਦੇ। ਹਾਂਜੀ ਸੰਗਤ ਜੀ, ਅਸੀਂ ਆ ਚੁੱਕੇ ਹਾਂ ਸ਼੍ਰੀ ਦਰਬਾਰ ਸਾਹਿਬ। ਉਹ ਕੰਮ ਬੜਾ ਖਰਾਬ ਨਾ, ਸਪੀਡ ਬੜੀ ਆ ਜੀ। ਸੰਗਤ ਜੀ, ਅਸੀਂ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ ਤੇ ਸਾਹਮਣੇ ਲੰਗਰ ਲੱਗਾ ਹੋਇਆ। ਸਾਲ ਦਾ ਕਰਕੇ ਕਈ ਜਗ੍ਹਾ ਲੰਗਰ ਲੱਗੇ ਆ ਤੇ ਚਾਹ ਦੇ ਲੰਗਰ ਚੱਲ ਰਹੇ ਆ। ਆਪਦੀ ਖਾਸੀਅਤ ਪੰਜਾਬ ਦੇ ਵਿੱਚ, ਮਤਲਬ ਕਿ ਕੋਈ ਭੁੱਖਾ ਨਹੀਂ ਮਰ ਸਕਦਾ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਜਗ੍ਹਾ ਜਗ੍ਹਾ ਲੰਗਰ ਤੇ ਮਦਦਗਾਰ ਵੀ ਕਈ ਜਣੇ ਹੁੰਦੇ ਆ। ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਅਸੀਂ ਬਾਈਕ ਜਮ੍ਹਾਂ ਕਰਵਾਤੀ ਆ ਤੇ ਹੁਣ ਦਰਸ਼ਨ ਕਰਨ ਚੱਲੇ ਆ। ਤੇ ਅੱਜ ਨਵਾਂ ਸਾਲ ਆ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਵਣ ਸਾਡੇ ਵੱਲੋਂ ਤੇ ਸਾਡੀ ਸਮੁੱਚੀ ਟੀਮ ਵੱਲੋਂ। ਤੇ ਅੱਜ ਕਾਫੀ ਰੌਣਕਾਂ ਦੇਖਣ ਨੂੰ ਮਿਲਦੀਆਂ ਤੇ ਹੁਣ ਦਰਸ਼ਨ ਕਰਨ ਜਾਂਦੇ ਤੇ ਵੀ ਕਾਫੀ ਭੀੜ ਹੋਏਗੀ ਜੀ। ਅੱਜ ਸਾਡੇ ਨਾਲ ਗੁਰਜੰਟ ਸਿੰਘ ਜੀ ਆਏ ਆ ਤੇ ਅੱਜ ਨਵਾਂ ਸਾਲ ਸੀ ਤੇ ਆਂਹਦੇ ਸੀ ਚੱਲ ਦਰਸ਼ਨ ਕਰ ਆਉਂਦੇ ਆ ਸ੍ਰੀ ਦਰਬਾਰ ਸਾਹਿਬ। ਉੱਦਾਂ ਇਕੱਲੇ ਇਕੱਲੇ ਆਉਂਦੇ ਆ ਤੇ ਅੱਜ ਚਲੋ ਸਬੱਬ ਬਣ ਗਿਆ ਕਿ ਸਾਡੇ ਨਾਲ ਦਰਸ਼ਨ ਕਰਨ ਡਏ। ਤੇ ਹੁਣ ਦਰਗੇ ਅੰਦਰ ਕਾਫੀ ਰੌਣਕਾਂ ਜੀ ਅੱਜ। ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਵਣ ਜੀ ਸਾਡੇ ਵੱਲੋਂ। ਜੀ ਸੰਗਤ ਜੀ, ਵੇਖੋ ਮਹਾਰਾਜ ਦੀ ਕਿਰਪਾ ਨਾਲ ਨਵੇਂ ਸਾਲ ਵਾਲੇ ਦਿਨ ਕਿੰਨੀਆਂ ਰੌਣਕਾਂ। ਰੌਣਕਾਂ ਤੇ ਹਰ ਰੋਜ਼ ਬਹੁਤ ਰਹਿੰਦੀਆਂ, ਪਰ ਅੱਜ ਵੀ ਅਨੇਕਾਂ ਰੌਣਕਾਂ, ਬਹੁਤ ਰੌਣਕਾਂ ਜੀ।
ਦੇਖੋ ਜੀ, ਇਹ ਸੰਗਤ ਹਾਰ ਕੇ ਬੈਠੀ ਵੀ, ਟਾਈਮ ਲੱਗਦਾ ਨਾ ਜ਼ਿਆਦਾ, ਸੰਗਤ ਬਹਿ ਜਾਂਦੀ ਹੈ, ਥੱਕ ਜਾਂਦੀ। ਤੁਸੀਂ ਸੰਗਤ ਵੇਖ ਸਕਦੇ ਜੇ, ਅੱਜ ਨਵੇਂ ਸਾਲ ਦਾ ਕਰਕੇ ਕਾਫੀ ਸੰਗਤ ਦਰਸ਼ਨਾਂ ਨੂੰ ਆਈ ਹੈ ਜੀ। ਦੂਰੋਂ ਦੁਰਾਡਿਆਂ ਤੋਂ ਸੰਗਤ ਆਉਂਦੀ ਆ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ, ਨਤਮਸਤਕ ਹੁੰਦੀ ਸੰਗਤ। ਬਾਬਾ ਬੁੱਢਾ ਸਾਹਿਬ ਛਬੀਲ ਤੱਕ ਲਾਈਨਾਂ ਲੱਗੀਆਂ ਹੋਈਆਂ। ਬਾਬਾ ਬੁੱਢਾ ਸਾਹਿਬ ਛਬੀਲ ਤੱਕ ਸੰਗਤ ਆਵੇ, ਇੱਥੋਂ ਲਾਈਨ ਹੋਰ ਚੌੜੀ ਕਰਦੀ ਹੈ। ਤੁਸੀਂ ਦੇਖ ਸਕਦੇ ਸੰਗਤ, ਪਰ ਬੜੀ ਮਹਾਰਾਜ ਦੀ ਮਿਹਰ ਆ। ਅੱਜ ਜਿੱਦਾਂ ਸੰਗਤ ਲਾਸਟ ਤੇ ਲੱਗੀ ਤੇ ਕਾਫੀ ਟਾਈਮ ਲੱਗ ਜਾਂਦਾ ਦਰਸ਼ਨ ਕਰਨ ਨੂੰ, ਪਰ ਸੰਗਤ ਡਟੀ ਹੋਈ ਆ। ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਬਾਬਾ ਜੀ ਸੇਵਾ ਕਰਦੇ ਹੋਏ ਸਰੋਵਰ 'ਚ। ਕਿੰਨੇ ਭਾਗਾਂ ਵਾਲੇ ਆ, ਇਹਨਾਂ ਨੂੰ ਕਿੰਨੀ ਸੋਹਣੀ ਸੇਵਾ ਮਿਲੀ ਆ।
और यहाँ पे गोल्डन, वो देखो, वहाँ पे जहाँ पे भी ये हलचल हो रही है, वहाँ पे फिश है। देख, इधर भी है, इधर भी है। नहीं, इधर एक गोल्डन फिश है।
Golden temple, golden fish.
हाँ, सच्ची। हमने
ਹਾਂਜੀ ਸੰਗਤ ਜੀ, ਦਰਸ਼ਨ ਤੇ ਖੈਰ ਨਹੀਂ ਕੀਤੇ ਵੀ, ਮਤਲਬ ਕਿ ਦਰਸ਼ਨ ਕਰ ਲਏ, ਬਾਬਾ ਬੁੱਢਾ ਸਾਹਿਬ ਬੇਰ ਦੇ ਦਰਸ਼ਨ ਕਰ ਲਏ ਆ, ਕਿਉਂਕਿ ਰਸ਼ ਸੰਗਤ ਬਹੁਤ ਜ਼ਿਆਦਾ ਆ। ਅੱਜ ਨਵੇਂ ਸਾਲ ਦਾ ਕਰਕੇ ਨਾ ਬਹੁਤ ਜ਼ਿਆਦਾ ਸੰਗਤ ਆਈ ਆ। ਤੇ ਬਾਬਾ ਬੁੱਢਾ ਸਾਹਿਬ ਛਬੀਲ ਤੱਕ ਲਾਈਨ ਆ ਆਈ, ਇੰਨੀ ਸੰਗਤ ਆ। ਬੜੀ ਗੁਰੂ ਸਾਹਿਬ ਦੀ ਕਿਰਪਾ। ਤੇ ਆਸ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਸਹੀ ਲੱਗਦੀ ਹੋਵੇ। ਅਕਾਲ ਤਖਤ ਸਾਹਿਬ ਢਾਡੀ ਵਾਰਾਂ ਚੱਲਦੀਆਂ ਹੋਈਆਂ ਸੰਗਤ ਜੀ।
ਤੁਰਿਆ ਜਾ ਵੀਰ ਵੇਖਿਆ, ਪੈਣ ਨੀਰ ਅੱਖੀਆਂ ਚੋਂ ਡੋਲੇ। ਹੱਥ ਯਾਰ।
ਹਾਂਜੀ, ਕਹਿੰਦੇ ਦਾਣੇ ਦਾਣੇ ਤੇ ਲਿਖਿਆ ਖਾਣੇ ਵਾਲੇ ਦਾ ਨਾਮ। ਅਸੀਂ ਖਜ਼ਾਨੇ ਗੇਟ ਵਾਲੀ ਸਾਈਡ ਥਾਣੀ ਆ ਗਏ ਹਾਂ, ਕਿਉਂਕਿ ਹਾਲ ਬਾਜ਼ਾਰ ਥਾਣੀ ਰਸ਼ ਬੜਾ ਹੁੰਦਾ। ਅਸੀਂ ਆਖਿਆ ਚੱਲ ਇੱਧਰ ਚੱਲ ਜਾਂਦੇ ਹਾਂ। ਸਿੱਧਾ ਇੱਧਰ ਬੱਕਰ ਮੰਡੀ ਤੇ ਇਸਲਾਮਾਬਾਦ ਨੂੰ ਰੋਡ ਨਿਕਲਦਾ ਤੇ ਅੱਗੇ ਪੂੜੀਆਂ, ਉੱਥੇ ਅੱਗੇ ਲੰਗਰ ਲੱਗਾ ਹੈ। ਤੇ ਆਹ ਵੇਖੋ ਗੁਰਜੰਟ ਸਿੰਘ ਜੀ ਛਕ ਰਹੇ ਆ, ਮੈਂ ਇੱਥੇ ਛਕ ਕੇ ਹਟਿਆ। ਤੇ ਇਹ ਚੱਲ ਰੇਹੜੀ ਵੀਰ ਦੀ ਨੇ ਬਹੁਤ ਸਾਥ ਦਿੱਤਾ। ਕਾਰਟ ਨੇ ਮਤਲਬ ਕਿ ਇੱਥੇ ਬੰਦ ਸੀ ਤੇ ਆਹ ਉੱਥੇ ਅੱਗੇ ਲੰਗਰ ਲੱਗਾ ਵੀ ਅੱਗੇ ਅੱਗੇ। ਹਾਂਜੀ, ਆਹ ਵੇਖੋ ਗੁਰਮੁਖੀ ਕਿੱਡੀ ਸੋਹਣੀ ਲੱਗਦੀ ਆ। ਓਏ ਹੋਏ, ਗੱਡੀ ਆ ਗਈ ਅੱਗੇ ਓਏ। ਆਹ ਗੁਰਮੁਖੀ ਚੌਂਕ ਦੇ ਵਿੱਚ ਬਹੁਤ ਸੋਹਣੀ ਲੱਗਦੀ ਅੱਗੇ ਓਏ। ਆਹ ਗੁਰਮੁਖੀ ਚੌਂਕ ਦੇ ਵਿੱਚ ਬਹੁਤ ਸੋਹਣੀ ਲੱਗਦੀ। ਖਾਲਸਾ ਕਾਲਜ ਦਾ ਗੇਟ ਵੇਖੋ ਜੀ, ਇਹ ਮਾਲਾਂ ਵਾਲੇ ਰੋਡ ਤੇ, ਚੁਗਾਵੇਂ ਰੋਡ ਤੇ ਇੱਧਰੋਂ ਵੀ ਗੇਟ ਪੈ ਜਾਂਦਾ ਖਾਲਸਾ ਕਾਲਜ। ਖਾਲਸਾ ਕਾਲਜ ਤੇ ਯੂਨੀਵਰਸਿਟੀ ਬਹੁਤ ਹੀ ਖੁੱਲ੍ਹੀ ਜਗ੍ਹਾ ਆ, ਯਾਨੀ ਕਿ ਉੱਧਰੋਂ ਅਟਾਰੀ ਰੋਡ ਨੂੰ ਲੱਗ ਜਾਂਦੀ ਹੈ ਪਰੇ, ਜਿਹੜਾ ਸ਼ਹਿਰ ਨੂੰ ਜਾਂਦਾ, ਇੱਧਰੋਂ ਰਾਮ ਤੀਰਥ ਰੋਡ ਜਿਹੜਾ ਇੱਧਰੋਂ ਲੱਗ ਜਾਂਦੀ ਹੈ। ਜਿੱਦਾਂ ਛਾਉਣੀ ਵੀ ਚਾਰ ਚੁਫੇਰੇ ਘੁੰਮਦੀ, ਛਾਉਣੀ ਵੀ ਇੱਦਾਂ ਹੀ ਬਹੁਤ ਵੱਡੀ ਹੈ ਜੀ। ਤੇ ਅਸੀਂ ਹੁਣ ਜਾ ਰਹੇ ਹਾਂ ਘਰ। ਇੱਧਰ ਨਾ ਅਸੀਂ ਅਟਾਰੀ ਰੋਡ ਨੂੰ, ਮਾਲਾਂ ਵਾਲੇ ਰੋਡ ਨੂੰ ਆਏ ਹਾਂ, ਇੱਧਰ ਰਾਮ ਤੀਰਥ ਰੋਡ। ਇੱਥੇ ਥੋੜ੍ਹਾ ਕੰਮ ਸੀ ਇੱਧਰ ਸ਼ੌਪ ਤੇ, ਕਿਤੇ ਥੋੜ੍ਹਾ ਸਮਾਨ ਲੈਣਾ ਸੀ, ਸਾਡੇ ਇੱਧਰ ਨੂੰ ਆਉਣਾ ਪਿਆ ਫਿਰ। ਨਹੀਂ ਤੇ ਆਪਾਂ ਉੱਧਰ ਨੂੰ ਅਟਾਰੀ ਰੋਡ ਨੂੰ ਜਾਂਦੇ ਹਾਂ ਜ਼ਿਆਦਾ। ਹਾਂਜੀ, ਅਸੀਂ ਇੱਥੇ ਮਾਹਲੀ ਰੁਕੇ ਸੀ, ਇੱਥੇ ਸ਼ੌਪ ਤੋਂ ਲੈਣਾ ਸੀ, ਪੈਂਟ ਸ਼ਰਟ ਲੈਣੀ ਸੀ। ਤੇ ਇਹ ਆਪਣੇ ਵੀਰ ਆ, ਇਹਨਾਂ ਦੀ ਮਤਲਬ ਕਿ ਸ਼ੌਪ ਆ, ਬ੍ਰਦਰ ਕਲੈਕਸ਼ਨ ਹੈ। ਇਹ ਮਾਹਲ ਰੋਡ ਤੇ, ਰਾਮ ਤੀਰਥ ਰੋਡ ਤੇ ਮਾਹਲ ਅੱਡਾ ਪੈਂਦਾ ਤੇ ਨੀਅਰ ਪੈਟਰੋਲ ਪੰਪ ਆ। ਆਹ ਰਾਮ ਤੀਰਥ ਰੋਡ ਜਾ ਰਿਹਾ ਤੇ ਅੱਗੇ ਉਹ ਪੈਟਰੋਲ ਪੰਪ ਆ ਤੇ ਦੂਸਰਾ HP। ਤੇ ਆਹ ਬ੍ਰਦਰ ਕਲੈਕਸ਼ਨ ਆ ਤੇ ਇਹ ਭਾਅ ਦੇ ਨਾਲ ਹੀ ਰੇਟ ਦੇ ਦਿੰਦੇ ਆ। ਤੇ ਜਦੋਂ ਇੱਥੇ ਲੰਘਦੇ ਟੱਪਦੇ ਆਓ, ਕੋਈ ਨਹੀਂ, ਆਪਣਾ ਨਾਂ ਲੈ ਦਿਓ ਤੇ ਵੀਰ ਜੀ ਹੁਣੀ ਜ਼ਰੂਰ ਲੈਸ ਕਰਨਗੇ, ਹੈ ਨਾ? ਠੀਕ ਹੈ ਜੀ। ਜੀ ਦੋਸਤੋ, ਅਸੀਂ ਹੁਣ ਆ ਚੁੱਕੇ ਹਾਂ ਘਰੇ ਤੇ ਮਿਲਦੇ ਆ ਫਿਰ ਨੈਕਸਟ ਵਲੌਗ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਵਾਰ ਤੋਂ ਫਿਰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਸਾਰੇ ਹੱਸਦੇ ਖੇਡਦੇ ਰਹੋ, ਵਸਦੇ ਰਹੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ ਜੀ।